ਅੱਜ ਸਾਰੀ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋਈਆਂ ਵਾ, ਅੱਜ ਇੱਕ ਵਿਸ਼ੇਸ਼ ਮੀਟਿੰਗ ਵੀ ਕੀਤੀ ਗਈ ਸੀ। ਕੀ ਏਜੰਡਾ ਸੀ ਜਿਹੜੇ ਕਿ ਅੱਜ ਦੀ ਮੀਟਿੰਗ ਦਾ?
ਪਰਸ਼ੁਰਾਮ ਭਗਵਾਨ ਕੀ ਜੈ। ਅੱਜ ਦਾ ਏਜੰਡਾ ਸੀ ਕਿ ਬ੍ਰਾਹਮਣ ਸਭਾ ਵੱਲੋਂ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਮਿਸਟਰ ਲਾਲੀ ਭਾਸਕਰ ਜੀ ਵੱਲੋਂ ਸਾਨੂੰ ਮੈਨੂੰ ਅਹੁਦਾ ਦਿੱਤਾ ਗਿਆ ਹੈ ਤੇ ਆਪਣੇ ਬ੍ਰਾਹਮਣ ਸਭਾ ਬਾਰੇ ਸਾਨੂੰ ਦੱਸਿਆ ਗਿਆ ਹੈ, ਨਵੀਆਂ ਨੀਤੀਆਂ ਤਿਆਰ ਕੀਤੀਆਂ ਜਾਣਗੀਆਂ।
ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਕਹਿ ਲਓ ਕਿ ਤੁਹਾਡੇ ਏਜੰਡੇ ਰਹੋਗੇ ਕੰਮਾਂ ਦੇ?
ਸਾਡੇ ਏਜੰਡੇ ਸਿੱਖਿਆ ਪ੍ਰਤੀ ਆਉਣ ਵਾਲੇ ਜਾਗਰੂਕ ਕਰਾਂਗੇ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ, ਜਿਹੜੀ ਸਾਡੇ ਸੀਐਮ ਸਾਹਿਬ ਨੇ ਚਲਾਈ ਹੋਈ ਆ, ਉਹਨਾਂ ਨਾਲ ਨਾਲ ਚੱਲਾਂਗੇ ਕਿ ਨਸ਼ਿਆਂ ਵਿਰੁੱਧ ਆਪਾਂ ਯੁੱਧ ਲੜਾਂਗੇ।
ਕੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਿਆਸਤ ਦੇ ਵਿੱਚ ਵੀ ਤੁਹਾਡੇ ਵੱਲੋਂ ਕੋਈ ਹਿੱਸਾ ਲਿੱਤਾ?
ਨਹੀਂ ਨਹੀਂ ਨਹੀਂ, ਬ੍ਰਾਹਮਣ ਸਭਾ ਕਿਸੇ ਵੀ ਸਿਆਸਤ ਦੇ ਨਾਲ ਨਹੀਂ ਖੜੀ।
ਮਤਲਬ ਕਿ ਧਾਰਮਿਕ
ਧਾਰਮਿਕ ਹਰ ਸਭਾ ਦੇ ਵਿੱਚ ਬ੍ਰਾਹਮਣ ਸਭਾ ਜਾਏਗੀ।
ਉਮੀਦ ਅਸੀਂ ਇਹ ਕਰਦੇ ਹਾਂ ਜੀ, ਅੱਜ ਸਾਡੀਆਂ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ ਨੇ ਰਲ ਕੇ ਮਿਲ ਕੇ ਸਾਰਾ ਸਾਰਾ ਕੁਝ ਦੇਖਦਿਆਂ ਹੋਇਆਂ ਸਮੀਰ ਜੀ ਨੂੰ ਸ਼ਹਿਰ ਦਾ ਜਿਹੜਾ ਆਪਣਾ ਬ੍ਰਾਹਮਣ ਸਭਾ ਦਾ ਪ੍ਰਧਾਨ ਬਣਾਇਆ ਗਿਆ। ਬੜੀ ਸੋਚ ਸਮਝ ਤੋਂ ਬਾਹਰ ਬਣਾਇਆ ਗਿਆ, ਕਿਉਂਕਿ ਇਹ ਇੱਕ ਪੜ੍ਹਿਆ ਲਿਖਿਆ ਇਨਸਾਨ ਆ, ਯੁਵਾ ਵਾ ਔਰ ਬਹੁਤ ਸਾਰੀਆਂ ਕੰਟਰੀਆਂ 'ਚ ਘੁੰਮ ਫਿਰ ਕੇ ਆਇਆ। ਇਸ ਨੂੰ ਸਾਰੀਆਂ ਚੀਜ਼ਾਂ ਬਾਰੇ ਨੌਲੇਜ ਆ। ਸਾਨੂੰ ਉਮੀਦ ਹੈ ਕਿ ਇਹ ਸਾਰੀਆਂ ਸੰਸਥਾਵਾਂ ਨੂੰ ਲੈ ਕੇ ਅਤੇ ਸਾਡੀ ਬ੍ਰਾਹਮਣ ਦੀ ਅ, ਸਭਾ ਵਾਸਤੇ ਬਹੁਤ ਉਪਰਾਲੇ ਕਰਨਗੇ।
ਇਕੱਲਾ ਹੀ ਨਹੀਂ ਪਹੁੰਚਿਆ, ਸਾਰੀਆਂ ਧਾਰਮਿਕ ਸੰਸਥਾਵਾਂ, ਅਰੋੜਾ ਮਹਾਸਭਾ, ਮਹਰਸ਼ੀ ਵਾਲਮੀਕੀ ਜਯੰਤੀ ਸਾਡੇ ਨਾਲ ਕੇ ਗਈ ਆ। ਸਾਡਾ ਸ਼ਹਿਰ ਜਿਹੜਾ ਵਾ ਰਲ ਮਿਲ ਕੇ ਤਿਉਹਾਰ ਮਨਾਉਣ ਦਾ ਆਦੀ ਆ। ਇਹਦੇ ਵਿੱਚ ਇੱਕ ਜੋ ਸਮਾਜਿਕ ਤੌਰ ਤੇ ਕੋਈ ਪਾੜੇ ਪਾਉਣ ਲਈ ਲੋਕ ਹੁੰਦੇ ਨੇ, ਸਾਡੀਆਂ ਇੱਕ ਧਾਰਮਿਕ ਸੰਸਥਾਵਾਂ ਦਾ ਇਹੀ ਯੋਗਦਾਨ। ਇਸ ਕਰਕੇ ਸਮੀਰ ਸ਼ਰਮਾ ਨੂੰ ਜ਼ਿਲ੍ਹਾ ਪ੍ਰਧਾਨ ਦੇ ਕੋਆਰਡੀਨੇਟਰ ਲਾਇਆ ਗਿਆ ਕਿ ਇਹ ਰਲ ਮਿਲ ਕੇ ਆਪਸ ਦੇ ਵਿੱਚ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕਰਨਗੇ ਔਰ ਸਨਾਤਨ ਨੂੰ ਹਮੇਸ਼ਾ ਉੱਚਾ ਰੱਖਣਗੇ ਔਰ ਰਾਸ਼ਟਰ ਹਿੱਤ ਲਈ ਕੰਮ ਕਰਨਗੇ, ਪ੍ਰਥਮ ਰਾਸ਼ਟਰ।
ਧਾਰਮਿਕ ਤਾਂ ਕੰਮ ਚਲੋ ਕੀਤੇ ਜਾਂਦੇ ਆ, ਇਸ ਤੋਂ ਇਲਾਵਾ ਸਮਾਜ ਦੇ ਕਹਿ ਲਓ ਕਿ ਜਾਂ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ ਕੋਈ ਅਪੀਲ ਕਰਨਾ ਚਾਹੋਗੇ ਰਾਜਨੀਤਿਕ ਪਾਰਟੀਆਂ ਨੂੰ?
ਦੇਖੋ ਜੀ, ਭਾਵੇਂ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, A B C D E, ਭਾਵੇਂ ਕੋਈ ਵੀ ਹੋਵੇ, ਉਹ ਉਹਨਾਂ ਦਾ ਸਭ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਨਾ ਕਿ ਉਹਨਾਂ ਨੂੰ ਆਪਣਾ ਸੰਗਠਨ ਨਾਲੋਂ ਉਹਨਾਂ ਨੂੰ ਸ਼ਹਿਰ ਦੀ ਸਫਾਈ, ਸ਼ਹਿਰ ਦੀ ਡਿਵੈਲਪਮੈਂਟ ਬਾਰੇ, ਉਹਦੇ ਬਾਰੇ ਸੋਚਣਾ ਚਾਹੀਦਾ, ਭਾਵੇਂ ਦਰਜਾ ਬਦਰਜਾ ਕੋਈ ਵੀ ਰਾਜਨੀਤਿਕ ਪਾਰਟੀ।
ਅਸੀਂ ਸਮੀਰ ਸ਼ਰਮਾ ਜੀ ਨੂੰ ਜੋ ਕਿ ਪ੍ਰਧਾਨ ਬਣਾਇਆ ਗਿਆ, ਉਹਦੇ ਵਿੱਚ ਬਜਰੰਗ ਦਲ ਦੇ ਨਰੇਸ਼ ਪੰਡਤ ਜੀ, ਸ਼ਿਵ ਸੈਨਾ ਤੋਂ ਦੀਪਕ ਮਦਾਨ ਜੀ, ਧਾਰਮਿਕ ਸਾਰੀਆਂ ਸੰਸਥਾਵਾਂ ਦਰਜਾ ਬਦਰਜਾ ਜਿੰਨੇ ਸਾਰੇ ਪਹੁੰਚੇ ਆ ਔਰ ਇਹਨਾਂ ਨੂੰ ਬ੍ਰਾਹਮਣ ਸਭਾ ਦਾ ਪ੍ਰਧਾਨ ਬਣਾਇਆ ਗਿਆ ਔਰ ਜਿੰਨੀਆਂ ਵੀ ਸੰਸਥਾਵਾਂ ਇੱਥੇ ਪਹੁੰਚੀਆਂ, ਸਾਨੂੰ ਆਸ਼ਾ ਇਹਨਾਂ ਤੇ ਪੂਰੀ ਹੈ ਕਿ ਇਹ ਆਪਣੇ ਕੰਮਾਂ ਦੇ ਵਿੱਚ ਸਨਾਤਨ ਧਰਮ ਨੂੰ ਹੋਰ ਉੱਪਰ ਦੀ ਉੱਪਰ ਲੈ ਕੇ ਜਾਣਗੇ ਔਰ ਖੂਬ ਮਿਹਨਤ ਕਰਨ।
ਕੀ ਉਮੀਦ ਕੀ ਕਰਦੇ ਕਿ ਆਉਣ ਵਾਲੇ ਟਾਈਮ ਤੇ ਇਹਨਾਂ ਤੋਂ ਕੀ ਉਮੀਦ ਕੀ ਰੱਖਦੇ ਕਿ ਕਿਸ ਤਰੀਕੇ ਨਾਲ ਇਹ ਕਹਿ ਲਓ ਕਿ ਧਾਰਮਿਕ ਪਲੇਟਫਾਰਮ ਨੂੰ ਅੱਗੇ ਲੈ ਕੇ ਜਾਓਗੇ?
ਦੇਖੋ ਜੀ, ਇੱਕ ਤਾਂ ਪੜ੍ਹੇ ਲਿਖੇ ਲੋਕ ਜਿਹੜੇ ਅੱਗੇ ਆਉਣੇ ਚਾਹੀਦੇ ਆ। ਇਹਨੂੰ ਨੌਲੇਜ ਆ, ਅਬਰੋਡ ਵੀ ਜਾ ਆ, ਇਹਨੂੰ ਸਾਰਾ ਕੁਝ ਪਤਾ ਆ। ਸਾਡੀ I hope so, ਅਸੀਂ ਸੋਚਦੇ ਆ ਕਿ ਇਹ ਬਹੁਤ ਅੱਗੇ ਲੈ ਕੇ ਜਾਵੇ।
ਅਸੀਂ ਉਮੀਦ ਇਹ ਕਰਦੇ ਹਾਂ ਜੀ, ਜਿਹੜਾ ਇਹ ਸਮੀਰ ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਬ੍ਰਾਹਮਣ ਸਭਾ ਦਾ, ਇਹ ਪੜ੍ਹਿਆ ਲਿਖਿਆ ਇਨਸਾਨ ਆ ਤੇ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖੂਗਾ। ਸਾਨੂੰ ਇਹ ਤੋਂ ਬਹੁਤ ਉਮੀਦਾਂ ਆ। ਇਹ ਹਿੰਦੂ ਸਿੱਖ ਏਕਤਾ ਨੂੰ, ਭਾਈਚਾਰੇ ਨੂੰ ਥਾਂ ਬਣਾ ਕੇ ਰੱਖੂ ਤੇ ਅਸੀਂ ਇਹੋ ਜਿਹੇ ਨੌਜਵਾਨ ਨੂੰ ਬਣਾ ਕੇ ਪ੍ਰਧਾਨ ਤੋਂ ਬਹੁਤ।